ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਪ੍ਰਭ ਸੇਵੇ ਸਦ ਸਾਚਾ, ਅਨਦਿਨ ਸਹਿਜ ਪਿਆਰ। ਸਦਾ ਆਨੰਦ ਗਾਵੈ ਗੁਣ ਸਾਚੇ, ਅਰਧ ਉਰਧ ਉਰ ਧਾਰ। ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ। ਨਾਨਕ ਆਪ ਮਿਲਾਇਨ, ਆਪੇ ਕਿਰਪਾ ਧਾਰ। ਮਹੱਲਾ ਤੀਜਾ। ਕਹੀਐ ਕਥੀਏ ਨਾ ਪਾਈਐ, ਅਨਦਿਨ ਰਹੇ ਸਦਾ ਗੁਣ ਗਾਏ। ਵਿਣ ਕਰਮੈ ਕਿਨੇ ਨਾ ਪਾਇਓ, ਭੌਂਕ ਮੋਏ ਬਿਲ ਲਾਏ। ਗੁਰ ਕੈ ਸ਼ਬਦ ਮਨ ਤਨ ਭਿਜੈ, ਆਪ ਵਸੈ ਮਨ ਆਏ। ਨਾਨਕ ਨਦਰੀ ਪਾਈਐ, ਆਪੇ ਲਏ ਮਿਲਾਏ। ਪੌੜੀ। ਆਪੇ ਵੇਦ ਪੁਰਾਨ ਸਭ ਸਾਸਤ, ਆਪ ਕਥੇ ਆਪ ਭੀਜੈ। ਆਪੇ ਹੀ ਬਹਿ ਪੂਜੇ ਕਰਤਾ, ਆਪ ਪਰਪੰਚ ਕਰੀਜੈ। ਆਪ ਪਰਵਿਰਤ ਆਪ ਨਿਰਵਿਰਤੀ, ਆਪੇ ਅਕਥ ਕਥੀਜੈ। ਆਪੇ ਪੁੰਨ ਸਭ ਆਪ ਕਰਾਏ, ਆਪ ਅਲਿਪਤ ਵਰਤੀਜੈ। ਆਪੇ ਦੁਖ ਸੁਖ ਦੇਵੇ ਕਰਤਾ, ਆਪੇ ਬਖਸ਼ ਕਰੀਜੈ। ਆਪੇ ਦੋ ਸੁਖ ਦੁਖ ਦੇਵੈ ਕਰਤਾ, ਆਪੇ ਬਖਸ਼ ਕਰੀਜੈ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ ਬਾਣੀ ਕੇ ਬੋਹਿਥ ਕਲਯੁਗ ਦੇ ਅਵਤਾਰ ਧੰਨ ਧੰਨ ਗੁਰੂ ਗਰੀਬ ਨਿਵਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਮਹਾਰਾਜ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੇ ਸਾਧ ਸੰਗਤ ਜੀ, ਬੜ ਭਾਗੇ ਹੋ, ਮਹਾਰਾਜ ਨੇ ਦਇਆ ਕੀਤੀ ਹੈ, ਆਪਣੀ ਗੋਦ ਬਖਸ਼ੀ ਹੈ। ਆਓ ਗੁਰੂ ਦੀ ਗੋਦ ਵਿੱਚ ਜੇ ਬੈਠੇ ਹਾਂ ਤੇ ਗੁਰੂ ਤੋਂ ਲਾਹਾ ਲੈ ਲਈਏ, ਗੁਰੂ ਤੋਂ ਪਿਆਰ ਲੈ ਲਈਏ, ਗੁਰੂ ਤੋਂ ਅਸੀਸ ਲੈ ਲਈਏ। ਗੁਰੂ ਤੋਂ ਪਿਆਰ, ਗੁਰੂ ਤੋਂ ਅਸੀਸ ਗੁਰੂ ਦੇ ਸ਼ਬਦ ਰਾਹੀਂ ਮਿਲਦੀ, ਗੁਰੂ ਦੇ ਬੋਲਾਂ ਰਾਹੀਂ ਮਿਲਦੀ ਹੈ। ਜੋ ਗੁਰਬਾਣੀ ਸਾਨੂੰ ਸੁਣਾਈ ਜਾਂਦੀ ਹੈ, ਜੋ ਵਕਤਾ ਸੁਣਾਉਂਦਾ ਹੈ, ਪਾਠੀ ਸਿੰਘ ਸੁਣਾਉਂਦਾ, ਗ੍ਰੰਥੀ ਸਿੰਘ ਸੁਣਾਉਂਦਾ, ਕਵੀਸ਼ਰ ਸੁਣਾਉਂਦਾ, ਰਾਗੀ ਸੁਣਾਉਂਦਾ, ਢਾਡੀ ਕੀਰਤਨੀਆਂ ਸੁਣਾਉਂਦਾ, ਉਹਦੇ ਨਾਲ ਬਖਸ਼ਿਸ਼ ਹੁੰਦੀ ਹੈ, ਉਹਦੇ ਨਾਲ ਕਿਰਪਾ ਹੁੰਦੀ ਹੈ, ਉਹਦੇ ਨਾਲ ਹਾਜ਼ਰੀ ਲੱਗਦੀ ਹੈ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਸੋ ਜਿਉਂ-ਜਿਉਂ ਅਸੀਂ ਬਾਣੀ ਸੁਣਾਂਗੇ, ਸੁਣਨ ਤੋਂ ਬਾਅਦ ਪ੍ਰੈਕਟੀਕਲ ਕਰਾਂਗੇ, ਮੰਨਾਂਗੇ, ਮੈਂ ਤੁਸੀਂ ਸਾਰੇ, ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਫਰਕ ਪੈਣਾ ਸ਼ੁਰੂ ਹੋ ਜਾਏਗਾ। ਆਦਤਾਂ ਸੁਧਰ ਜਾਣਗੀਆਂ, ਸੁਭਾਅ ਚੰਗਾ ਹੋ ਜਾਏਗਾ, ਪ੍ਰੇਮ ਦੇ ਬੋਲ ਜਿਹੜੇ ਨੇ ਸਾਡੇ ਮੁਖ ਤੋਂ ਨਿਕਲਣੇ ਸ਼ੁਰੂ ਹੋ ਜਾਣਗੇ, ਅੰਤਰਮੁਖੀ ਹੋ ਜਾਵਾਂਗੇ। ਬਾਹਰ ਮੁਖੀ ਹੋਣ ਦੀ ਜਗ੍ਹਾ ਅੰਤਰਮੁਖੀ ਹੋ ਜਾਵਾਂਗੇ। ਅੱਗੇ ਵੀ ਮੈਂ ਬੇਨਤੀ ਕੀਤੀ ਹੈ ਵੀ ਅੰਤਰਮੁਖੀ ਹੋ ਕੇ ਜਿਉਣਾ ਗੁਰਮਤਿ ਹੈ, ਬਾਹਰ ਮੁਖੀ ਹੋ ਕੇ ਜਿਉਣਾ ਮਨਮਤ ਹੈ। ਬਾਹਰ ਮੁਖੀ ਜੋ ਕੁਛ ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਮਿਥੀਆਂ ਹੋਈਆਂ ਚੀਜ਼ਾਂ ਵੱਲ ਦੇਖ ਦੇਖ ਕੇ ਸੋਚੀ ਜਾਣਾ, ਕਲਪਨਾ ਕਰੀ ਜਾਣੀ। ਮਿਥਿਆ ਸੰਸਾਰ ਨੂੰ ਦੇਖ ਕੇ ਕਲਪਨਾ ਕਰੀ ਜਾਣੀ, ਸੋਚੀ ਜਾਣਾ, ਸੋਚੀ ਜਾਣਾ, ਚਿੰਤਾ ਕਰੀ ਜਾਣੀ, ਇਹ ਬਾਹਰ ਮੁਖੀ ਹੈ। ਬਾਹਰਲੀਆਂ ਚੀਜ਼ਾਂ ਵੱਲੋਂ ਧਿਆਨ ਹਟਾ ਕੇ ਕੇਵਲ ਅੰਦਰ ਤੱਕਣਾ, ਆਪਣੇ ਆਪ ਨੂੰ ਪਹਿਚਾਨਣਾ, ਆਪਣੇ ਵਿੱਚੋਂ ਕਮੀਆਂ ਨੂੰ ਦੂਰ ਕਰਨਾ, ਆਪਣੇ ਆਪ ਨੂੰ ਜਿੱਥੋਂ ਗਲਤ ਹੈ ਉੱਥੇ ਸਹੀ ਕਰ ਲੈਣਾ, ਇਹ ਅੰਤਰਮੁਖੀ ਹੈ। ਬਾਣੀ ਸਾਨੂੰ ਇਹੀ ਦੱਸਦੀ ਹੈ, ਬੰਦੇ ਖੋਜ ਦਿਲ ਹਰ ਰੋਜ਼, ਅੰਤਰਮੁਖੀ ਹੋ, ਰੋਜ਼ ਆਪਣੇ ਮਨ ਨੂੰ ਖੋਜ, ਨਾ ਫਿਰ ਪਰੇਸ਼ਾਨੀ ਮਾਹੇ, ਫਿਰ ਕੋਈ ਪਰੇਸ਼ਾਨੀ ਨਹੀਂ ਤੈਨੂੰ ਆ ਕੇ ਤੰਗ ਕਰੇਗੀ। ਜਦੋਂ ਅਸੀਂ ਆਪਣੇ ਆਪਣੇ ਮਨ ਨੂੰ ਖੋਜਣਾ ਸ਼ੁਰੂ ਕੀਤਾ, ਦੁਨੀਆ ਵਿੱਚ ਜਿਹੜਾ ਬੰਦਾ ਕਲਪਦਾ ਹੈ ਉਹ ਬਾਹਰ ਮੁਖੀ ਹੈ, ਧਿਆਨ ਦੇਣ, ਉਹ ਅੰਤਰਮੁਖੀ ਨਹੀਂ ਹੈ।
ਜਿਹੜਾ ਹਰ ਵੇਲੇ ਚਿੰਤਾ ਦੇ ਵਿੱਚ, ਬੁਰਿਆਈ ਦੇ ਵਿੱਚ, ਮਾੜੇ ਵਿਚਾਰਾਂ ਦੇ ਵਿੱਚ ਪਿਆ ਰਹਿੰਦਾ ਹੈ, ਉਹ ਸਮਝੇ ਵੀ ਉਹ ਬਾਹਰ ਮੁਖੀ ਦੁਨੀਆ ਦੇ ਨਾਲ ਟੱਚ ਹੈ, ਅੰਤਰਮੁਖੀ ਨਹੀਂ ਹੈ। ਜਦੋਂ ਅੰਤਰਮੁਖੀ ਹੋ ਗਿਆ, ਫਿਰ ਬਾਹਰੋਂ ਤੇ ਕੋਈ ਚੀਜ਼ ਨੇ ਉਸ ਨੂੰ ਪ੍ਰਭਾਵਿਤ ਕਰਨਾ ਹੀ ਨਹੀਂ, ਉਹਦਾ ਅਸਰ ਨਹੀਂ ਮਨ ਨੇ ਕਬੂਲਣਾ। ਇਸ ਵੇਲੇ ਅਸੀਂ ਅੰਤਰਮੁਖੀ ਆ ਨਾ, ਸਾਨੂੰ ਕੋਈ ਡਰ ਨਹੀਂ, ਕੋਈ ਸਾਡੇ ਤੇ ਕੋਈ ਪ੍ਰਭਾਵ ਨਹੀਂ। ਸਾਨੂੰ ਮਹਾਰਾਜ ਦੀ ਅਸੀਸ ਤੇ ਸਿਰ ਤੇ ਮਿਹਰ ਭਰਿਆ ਹੱਥ ਹੈ, ਕਿਉਂਕਿ ਅਸੀਂ ਬਿਲਕੁਲ ਇਕਾਗਰ ਤੇ ਪ੍ਰੇਮ ਦੇ ਨਾਲ ਜਿਹੜੇ ਬੈਠੇ ਹੈ ਬੈਠੇ ਹਾਂ। ਦੁਨੀਆ ਜੋ ਮਰਜ਼ੀ ਕਰੀ ਜਾਵੇ, ਉਹਨਾਂ ਦੀ ਜ਼ਿੰਮੇਵਾਰੀ ਹੈ, ਸਾਨੂੰ ਆਪਣਾ ਪਤਾ। ਜਿਹੜੇ ਅਸੀਂ ਗੁਰੂ ਦੀ ਯਾਦ ਵਿੱਚ ਬੈਠੇ ਹਾਂ, ਬੋਲ ਰਹੇ ਹਾਂ, ਸਾਨੂੰ ਆਪਣਾ ਦੇਖਣਾ ਪੈਣਾ ਜਾਂ ਦੇਖਣਾ ਚਾਹੀਦਾ। ਸੋ ਗੁਰੂ ਸਾਹਿਬ ਮਿਹਰ ਕਰਨ। ਤੀਜੇ ਪਾਤਸ਼ਾਹ ਦਾ ਅੱਜ ਦਾ ਲੜੀਵਾਰ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਹੈ ਪੰਜ ਸੌ ਇਕਵੰਜਾ। ਮਹਾਰਾਜ ਫਰਮਾਨ ਕਰਦੇ ਨੇ, ਗੁਰਮੁਖ ਪ੍ਰਭ ਸੇਵੇ ਸਦ ਸਾਚਾ, ਅਨਦਿਨ ਸਹਿਜ ਪਿਆਰ। ਗੁਰਮੁਖ ਪਿਆਰਿਆਂ ਨੂੰ, ਸਨਮੁਖ ਰਹਿਣ ਵਾਲਿਆਂ ਨੂੰ ਇੱਕ ਅਵਸਥਾ ਪ੍ਰਾਪਤ ਹੁੰਦੀ ਹੈ, ਇੱਕ ਸਹਿਜ ਪ੍ਰਾਪਤ ਹੁੰਦਾ। ਉਹ ਸਹਿਜ ਅਵਸਥਾ ਦੇ ਵਿੱਚ ਅਨਦਿਨ ਹਰ ਰੋਜ਼ ਜਿਹੜਾ ਉਹਦੇ ਪਿਆਰ ਦੇ ਵਿੱਚ ਲੱਗੇ ਰਹਿੰਦੇ ਨੇ, ਉਹਨੂੰ ਸਿਮਰਦੇ ਨੇ। ਗੁਰਮੁਖ ਪ੍ਰਭ ਸੇਵੇ ਸਦ ਸਾਚਾ, ਸਦਾ ਉਹ ਸੱਚੇ ਪ੍ਰੀਤਮ ਨੂੰ ਅਨਦਿਨ ਸਹਿਜ ਪਿਆਰ, ਬੜੇ ਹੀ ਪ੍ਰੇਮ ਦੇ ਨਾਲ, ਇਕਾਗਰਤਾ ਦੇ ਨਾਲ, ਸਹਿਜ ਦੇ ਨਾਲ, ਸਹਿਜ ਦੀ ਅਵਸਥਾ ਦੇ ਵਿੱਚ ਉਸ ਨਾਲ ਜੁੜੇ ਰਹਿੰਦੇ ਨੇ। ਸਦਾ ਆਨੰਦ ਗਾਵੇ ਗੁਣ ਸਾਚੇ। ਅਰਧ ਉਰਧ ਉਰ ਧਾਰ, ਉਹ ਹਰੀ ਦਾ ਜਸ। ਮਹਾਰਾਜ ਫਰਮਾਨ ਕਰਦੇ ਨੇ, ਹਰ ਵੇਲੇ ਹੀ, ਚਾਹੇ ਉਹ ਕਿਸੇ ਵੀ ਅਵਸਥਾ ਵਿੱਚ ਹੋਣ, ਹੇਠ ਹੀ ਉੱਪਰ, ਅਰਧ ਉਰਧ, ਚਾਹੇ ਉਹ ਨਾਰਮਲ ਹੋਣ, ਚਾਹੇ ਉਹ ਚੜ੍ਹਦੀ ਕਲਾ ਦੇ ਵਿੱਚ ਬਹੁਤ ਜ਼ਿਆਦਾ ਹੋਣ, ਚਾਹੇ ਉਹ ਦੁੱਖ ਵਿੱਚ ਹੋਣ, ਅਰਧ ਉਰਧ ਉਰ ਧਾਰ, ਕਿਸੇ ਵੀ ਅਵਸਥਾ ਵਿੱਚ ਹੋਣ, ਉਹਨੂੰ ਸਿਮਰਦੇ ਨੇ। ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ। ਆਪਾਂ ਜਿਹੜੇ ਇੱਥੇ ਬਹਿੰਦੇ ਆ ਰੋਜ਼, ਮਹਾਰਾਜ ਕਹਿੰਦੇ ਤੁਹਾਡੇ ਕਰਮਾਂ 'ਚ ਲਿਖੀ ਸੰਗਤ ਭਾਈ। ਦੇਖੋ, ਸਾਡੇ ਕਈ ਪਰਿਵਾਰ ਦੇ ਆਪਣੇ ਜੀ ਹੁੰਦੇ ਨੇ, ਉਹਨਾਂ ਦੇ ਭਾਗਾਂ ਵਿੱਚ ਨਹੀਂ ਲਿਖੀ, ਮਾਫ ਕਰਨਾ, ਮੈਂ ਤੁਸੀਂ ਸਾਰੇ ਹੀ ਹਾਂ। ਜਿਨ੍ਹਾਂ ਦੇ ਲਿਖੀ ਉਹਨੇ ਮਿਲਣੀ ਹੈ, ਕਿਉਂਕਿ ਸਾਡੇ ਸਾਰਿਆਂ ਦੇ ਕਰਮ ਆਪਣੇ ਆਪਣੇ ਨੇ, ਆਪਣੀ ਆਪਣੀ ਬੰਦਗੀ, ਆਪਣਾ ਆਪਣਾ ਭਜਨ, ਆਪਣੀ ਆਪਣੀ ਸੋਚ ਹੈ, ਆਪਣੀ ਆਪਣੀ ਖੇਤੀ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਆ, ਅੰਤਰ ਪ੍ਰੀਤਮ ਵਸਿਆ, ਧੁਰ ਕਰਮ ਲਿਖਿਆ ਕਰਤਾਰ। ਜਿਨ੍ਹਾਂ ਉਹਨਾਂ ਦੇ ਹਿਰਦੇ ਵਿੱਚ ਪ੍ਰਭੂ ਪਰਮਾਤਮਾ ਬਖਸ਼ਦਾ, ਕਰਤਾਰ ਜਿਨ੍ਹਾਂ ਦੇ ਭਾਗਾਂ ਵਿੱਚ ਲਿਖਦਾ। ਲਿਖਦਾ ਕਿਹਦੇ ਭਾਗਾਂ ਦੇ ਵਿੱਚ? ਸੌ ਦੇ ਵਿੱਚੋਂ ਸੌ ਨੰਬਰ ਟੀਚਰ ਕਿਹਨੂੰ ਦਿੰਦਾ? ਜਿਹਨੇ ਮਿਹਨਤ ਕੀਤੀ ਹੁੰਦੀ ਹੈ। ਉਹਨੂੰ ਕਹਿੰਦਾ ਵੀ ਸਾਰੇ ਦੇ ਦਿਓ। ਕਈ ਸੌ 'ਚ ਸੌ ਲਾਈ ਜਾਂਦੇ ਨੇ।
ਉਹ ਫਿਰ ਉਹਨਾਂ ਨੂੰ, ਉਹ ਟੋਪਰ ਹੁੰਦੇ ਨੇ, ਉਹਨਾਂ ਨੂੰ ਸਕਾਲਰਸ਼ਿਪ ਮਿਲ ਜਾਂਦੀ ਹੈ ਨੰਬਰਾਂ ਦੇ ਆਧਾਰ 'ਤੇ, ਨੌਕਰੀ ਦੇ ਵਿੱਚ ਵੀ ਉਹਨਾਂ ਨੂੰ ਪਹਿਲ ਹੁੰਦੀ ਹੈ। ਕਿਉਂ? ਦੇਖਿਆ ਜਾਂਦਾ ਵੀ ਇਹ ਮਿਹਨਤੀ ਬਹੁਤ ਹੈ, ਇਹਨੂੰ ਪਹਿਲ ਦਿਓ। ਪਹਿਲ ਦੇ ਆਧਾਰ 'ਤੇ ਉਹਦਾ ਸਰਟੀਫਿਕੇਟ, ਇੱਕ ਦੇ ਪਚਾਨਵੇਂ ਨੰਬਰ ਨੇ, ਇੱਕ ਦੇ ਸੌ ਚੋਂ ਸੌ ਹੈ, ਸੌ ਵਾਲੇ ਦੇਖੇਗਾ ਵੀ ਇਹਨੇ ਮਿਹਨਤ ਕੀਤੀ ਹੈ, ਪਰ ਉਹਨੂੰ ਫਿਰ ਪੁੱਛੇਗਾ ਵੀ, ਪ੍ਰੈਕਟੀਕਲ ਵੀ ਪੁੱਛੇਗਾ, ਟੈਸਟ ਵੀ ਲਏਗਾ। ਜੇ ਉਹਦੇ ਵਿੱਚੋਂ ਵੀ ਉਹ ਪਾਰ ਤੇ ਉਹ ਉਹਦੀ ਸਿਲੈਕਸ਼ਨ। ਸਾਹਮਣੇ ਵਾਲੇ ਨੂੰ ਪਤਾ ਇਸਨੇ ਮਿਹਨਤ ਕੀਤੀ ਹੈ, ਇੱਦਾਂ ਮਹਾਰਾਜ ਨੂੰ ਪਤਾ ਵੀ ਇਹ ਕਰਮ ਕਰਦਾ ਹੈ, ਉੱਠਦਾ ਹੈ, ਇਹ ਮੇਰੀ ਯਾਦ ਵਿੱਚ ਬਹਿੰਦਾ ਹੈ, ਮੇਰੇ ਨਾਲ ਗੱਲਾਂ ਕਰਦਾ, ਮੈਨੂੰ ਬੁਲਾਉਂਦਾ, ਮੈਨੂੰ ਬੁਲਾਉਂਦਾ। ਤੇ ਫਿਰ ਮਹਾਰਾਜ ਉਹ ਵਸ ਜਾਂਦਾ ਉਹਦੇ ਅੰਦਰ, ਅੰਤਰ ਪ੍ਰੀਤਮ ਵਸਿਆ, ਉਹਦੇ ਲੇਖ ਲਿਖ ਦਿੰਦਾ, ਜਾ ਲੈ ਜਾ ਕੀ ਦੁੱਖ ਪਰਹਰ, ਛੱਡ ਜਾ ਦੁੱਖਾਂ ਨੂੰ ਸੁੱਖ ਕਰ ਲੈ ਜਾਏ। ਇਹ ਹੈ ਮਹਾਰਾਜ ਦਾ ਸੁਭਾਅ, ਇਹ ਹੈ ਬਿਰਦ ਸੁਆਮੀ ਸੰਦਾ। ਨਾਨਕ ਆਪ ਮਿਲਾਇ ਆਪੇ ਕਿਰਪਾ ਧਾਰ। ਉਹਦੇ ਮਿਲਾਇਆ ਮਿਲਾਂਗੇ, ਉਹਦੇ ਮਿਲਾਇਆ ਮਿਲਾਂਗੇ, ਨਹੀਂ ਤੇ ਨਹੀਂ ਮਿਲਾਂਗੇ। ਉਹਦੀ ਕਿਰਪਾ ਹੋਏਗੀ ਤੇ ਮਿਲ ਜਾਵਾਂਗੇ, ਨਹੀਂ ਤੇ ਜਿਵੇਂ ਪਹਿਲੇ ਤੁਰਦੇ ਆ ਰਹੇ ਹਾਂ ਬੜੇ ਚਿਰਾਂ ਤੋਂ, ਉਹਦੇ ਤੁਰਦੇ ਫਿਰਦੇ ਰਵਾਂਗੇ। ਮਹੱਲਾ ਤੀਜਾ, ਤੀਜੇ ਪਾਤਸ਼ਾਹ ਫਰਮਾਨ ਕਰਦੇ ਨੇ, ਕਹੀਐ ਕਥੀਏ ਨਾ ਪਾਈਐ। ਮਹਾਰਾਜ ਕਹਿੰਦੇ ਕੇਵਲ ਕਹਿਣ ਦੇ ਨਾਲ, ਕੇਵਲ ਕਥਾ ਕਰਨ ਦੇ ਨਾਲ, ਕਥਾ ਕੇਵਲ ਸੁਣਨ ਦੇ ਨਾਲ ਕਥਨੀ ਕਹਿ ਭਰਮ ਨਾ ਜਾਈ। ਕਹੀਐ ਕਥੀਏ ਨਾ ਪਾਈਐ। ਮਹਾਰਾਜ ਨੂੰ ਜਾਂ ਮਹਾਰਾਜ ਦੀ ਬਖਸ਼ਿਸ਼ ਨੂੰ ਕੱਲਾ ਜ਼ੁਬਾਨ ਦੇ ਨਾਲ ਕਹਿਣ ਦੇ ਨਾਲ ਥੋੜ੍ਹਾ ਪ੍ਰਾਪਤ ਹੁੰਦਾ। ਕਟਹਿਰੇ ਦੇ ਵਿੱਚ ਖੜਾ ਕ੍ਰਿਮੀਨਲ ਕਹਿੰਦਾ ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ, ਰੋਈ ਜਾਂਦਾ, ਚੀਕਾਂ ਮਾਰਦਾ, ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ। ਉਹਨੂੰ ਸਗਾ ਤੇ ਕੋਲ ਕੋਲ ਸਿਪਾਹੀ ਹੁੰਦੇ ਨੇ, ਕਿਤੇ ਨੱਸ ਨਾ ਜਾਵੇ, ਉਹਨੂੰ ਛੱਡਦਾ ਹੀ ਨਹੀਂ। ਉਹਦੇ ਕਹਿਣ ਨੂੰ ਕੀ ਕਰਨਾ, ਸਾਹਮਣੇ ਜੱਜ ਬੈਠਾ ਹੁੰਦਾ, ਉਹ ਕਹਿੰਦੇ ਵੀ ਇਹਨੂੰ ਛੱਡ ਦਿਓ। ਇੱਕ ਹੀ ਹੌਲੀ ਜਿਹੀ ਕਹਿੰਦਾ, ਕਹਿੰਦਾ ਇਹਨੂੰ ਛੱਡ ਦਿਓ, ਬਾਇੱਜ਼ਤ ਬਰੀ ਲਿਖ ਦਿੰਦਾ। ਕਿਸੇ ਦੀ ਤਾਕਤ ਨਹੀਂ, ਕਿਸੇ ਸਿਪਾਹੀ ਦੀ, ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਦੀ ਨਹੀਂ ਵੀ ਉਹਨੂੰ ਹੱਥ ਲਾ ਸਕੇ। ਕਿਉਂ? ਜਿਹਦੇ ਕੋਲ ਜੱਜਮੈਂਟ ਹੈ, ਜਿਹੜਾ ਨਿਆਂਕਾਰੀ ਹੈ, ਜਿਹੜਾ ਇਨਸਾਫ ਪਸੰਦ ਹੈ, ਜਿਹੜਾ ਉੱਚੀ ਕੁਰਸੀ ਤੇ ਬੈਠਾ, ਅਤਿ ਉੱਚਾ ਤਾਕਾ ਦਰਬਾਰਾ, ਉਹ ਨਿਤਾਰ ਕੇ ਸਾਰਾ ਕੁਝ ਕਰਕੇ ਤੇ ਫਿਰ ਮਹਾਰਾਜ ਜੀ ਕਹਿੰਦੇ ਉਹ ਜਦੋਂ ਬਖਸ਼ਿਸ਼ ਕਰਦਾ ਤੇ ਉਹ ਉਹਦੀ ਉਹਦਾ ਹੁਕਮ ਜਿਹੜਾ ਉਹ ਪੱਥਰ ਤੇ ਲਕੀਰ ਹੈ। ਤੇ ਆਪਾਂ ਜਿੰਨੀ ਮਰਜ਼ੀ ਰੌਲਾ ਪਾਈ ਜਾਈਏ, ਜੇ ਸਾਡੀ ਆਵਾਜ਼ ਉਹਦੇ ਤੱਕ ਪਹੁੰਚੇਗੀ ਨਹੀਂ ਤੇ ਫਿਰ ਅਸੀਂ ਜਿੰਨਾ ਮਰਜ਼ੀ ਬੋਲੀ ਜਾਈਏ, ਦੋ ਘੰਟੇ ਬੋਲੀ ਜਾਈਏ, ਦੋ ਘੰਟੇ ਸੁਣੀ ਜਾਈਏ, ਸਾਡੀ ਆਵਾਜ਼ ਪਹੁੰਚਣੀ ਚਾਹੀਦੀ ਉਹਦੇ ਤੱਕ। ਕਈ ਵਾਰ ਘਰ ਵਾਲੇ ਸਾਨੂੰ, ਸਾਡੀਆਂ ਬੀਬੀਆਂ ਭੈਣਾਂ ਰਸੋਈ 'ਚ ਹੁੰਦੀਆਂ ਨੇ, ਆਵਾਜ਼ ਮਾਰੀ ਜਾਂਦੀਆਂ ਸਾਨੂੰ, ਕੰਨਾਂ 'ਚ ਟੂਟੀਆਂ ਲਾਈਆਂ ਹੁੰਦੀਆਂ ਨਿਆਣਿਆਂ ਨੇ, ਅਸੀਂ ਸੁਣਦਾ ਹੀ ਨਹੀਂ। ਉਹ ਕਹਿੰਦੀਆਂ ਮੈਂ ਵੀਹ ਆਵਾਜ਼ਾਂ ਮਾਰੀਆਂ, ਤੁਹਾਨੂੰ ਸੁਣਦਾ ਨਹੀਂ। ਉਹ ਕਹਿੰਦਾ ਵੀ ਮੈਂ ਤੇ ਮੋਬਾਈਲ 'ਤੇ ਬੈਠਾ ਸੀ। ਜਦੋਂ ਗੱਲ ਹੀ ਨਹੀਂ ਪਹੁੰਚੀ ਤੇ ਫਿਰ ਪਤਾ ਕੀ ਲੱਗਣਾ। ਇੱਦਾਂ ਹੀ ਮਹਾਰਾਜ ਕਹਿੰਦੇ ਜਿੰਨਾ ਮਰਜ਼ੀ ਕੋਈ ਕਥਾ ਕਰੀ ਜਾਏ, ਕੀਰਤਨ ਕਰੀ ਜਾਏ। ਇੱਕ ਹੋਰ ਪੰਕਤੀ ਪੜ੍ਹਦੇ ਹਾਂ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ। ਬੜੀ ਦੁਨੀਆ ਭਜਨ ਕੀਰਤਨ ਕਰਦੀ ਹੈ, ਜਗਰਾਤੇ ਕਰਦੀ ਹੈ, ਕੀਰਤਨ ਦਰਬਾਰ ਕਰਦੇ ਹਨ। ਮਾਫ ਕਰਨਾ, ਸਾਰਿਆਂ ਦੇ ਧੁਰ ਦਰਗਾਹ ਪਹੁੰਚ ਜਾਂਦੇ ਨੇ, ਮਾਫ ਕਰ ਦੇਣਾ ਮੈਨੂੰ। ਬੁੱਧੂ ਸ਼ਾਹ ਨੇ ਲੰਗਰ ਲਾਇਆ ਸੀ, ਉਹਦਾ ਤੇ ਪਹੁੰਚਿਆ ਨਹੀਂ। ਕਿਉਂ? ਬੁੱਧੂ ਸ਼ਾਹ ਨੇ ਲੰਗਰ ਲਾਇਆ ਸੀ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਅਸੀਸ ਦਿੱਤੀ, ਪੁੱਤ ਲੰਗਰ ਲਾ, ਭਲਾ ਹੋ ਜਾਏਗਾ। ਉਹਦਾ ਲੰਗਰ ਕਿਉਂ ਨਹੀਂ ਪ੍ਰਵਾਨ ਹੋਇਆ? ਇੱਕ ਰੱਬ ਦਾ ਵਿਚਾਰਾ ਆ ਗਿਆ, ਪਿਆਰਾ ਬਖਸ਼ਿਆ। ਉਹ ਕਹਿੰਦਾ ਮੈਂ ਹੁਣੇ ਹੀ ਛਕਣਾ। ਕਹਿੰਦਾ ਜਾ ਜਾ ਕੰਮ ਕਰ, ਲੀੜੇ ਤੇਰੇ ਮੈਲੇ, ਮੱਖੀਆਂ ਭਿਣਕਦੀਆਂ ਤੇਰੇ ਲਾਗੇ, ਮੁਸ਼ਕ ਆਉਂਦਾ, ਠਹਿਰ ਕੇ ਆ ਜੀ, ਚੱਲ ਬਾਹਰ। ਉਹ ਕਹਿੰਦਾ ਜਾ ਫਿਰ ਜੋ ਮਰਜ਼ੀ ਕਰੀ ਜਾ, ਜਿੱਦਾਂ ਦੇ ਬੋਲ ਬੋਲਣੇ ਨਾ, ਜੋ ਮਰਜ਼ੀ ਕਰੀ ਜਾ, ਇਹ ਲੇਖੇ ਨਹੀਂ ਲੱਗਣਾ, ਤੇਰਾ ਥਾਈ ਨਹੀਂ ਮਿਲਣਾ। ਤੇ ਉਹ ਅਰਦਾਸ ਕਰਦੇ ਨੇ ਵੀ ਬੁੱਧੂ ਦਾ ਆਵਾ ਪੱਕਾ। ਉਹ ਮਨ ਵਿੱਚ ਕਹਿੰਦਾ ਜਾ ਕੱਚੇ ਰਹੇਗਾ। ਠੀਕ ਹੈ ਜੀ, ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕਹਿੰਦਾ ਮਹਾਰਾਜ ਜੀ ਸਫਲ ਨਹੀਂ ਹੋਈ ਸੇਵਾ। ਤੇ ਮਹਾਰਾਜ ਜੀ ਕਹਿੰਦੇ ਕੋਈ ਵਿਘਨ ਪੈ ਗਿਆ ਹੋਏਗਾ। ਮਹਾਰਾਜ ਜੀ ਵਿਘਨ ਵਿਘਨ ਹਾਂ ਵਿਘਨ ਪੈ ਗਿਆ ਲੱਗਦਾ। ਉਹ ਜਿਹੜਾ ਕਮਲੀਆ ਨਾ, ਕਮਲਾ ਕਮਲਾ ਲੱਖੂ, ਉਹ ਆ ਕੇ ਕਹਿੰਦਾ ਸੀ ਪ੍ਰਸ਼ਾਦਾ ਛਕਣਾ, ਤੇ ਮੈਂ ਪੰਗਤ ਬਿਠਾਤੀ ਸੀ ਤੇ ਉਹ ਜਿੱਦ ਕਰੀ ਜਾਂਦਾ ਸੀ। ਮੈਂ ਉਹਨੂੰ ਕਿਹਾ ਜਾ ਜਾ ਕੰਮ ਕਰ, ਤੇਰੀ ਲੋੜ ਨਹੀਂ। ਉਹ ਕਹਿੰਦੇ ਵੀ ਉਹਦੇ ਰੱਬ ਦਾ ਪਿਆਰ ਹੈ, ਇਹ ਕੀ ਤੂੰ ਕਰ ਦਿੱਤਾ? ਮੇਰੀ ਬਾਂਦੀ ਭਗਤ ਛਡਾਵੇ, ਬਾਂਦੀ ਭਗਤ ਨੂੰ ਛੂਟੇ ਮੋਹੇ। ਉਹ ਕਹਿੰਦੇ ਮੈਂ ਕੋਈ ਬਚਨ ਕਰਦਾ ਮੇਰਾ ਭਗਤ ਛਡਾ ਸਕਦਾ, ਜੇ ਭਗਤ ਨੇ ਬਚਨ ਕਰ ਦਿੱਤਾ ਮੈਂ ਵੀ ਨਹੀਂ ਛਡਾ ਸਕਦਾ, ਜੋ ਉਹਨੇ ਕਹਿਤਾ ਉਹੀ ਹੋਏਗਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਕਹੀਐ ਕਥੀਐ ਨ ਪਾਈਐ, ਅਨੰਦ ਰਹੇ ਸਦਾ ਗੁਣ ਗਾਏ। ਕੱਲਾ ਗੱਲਾਂ ਨਾਲ ਨਹੀਂ, ਉਹਦੀ ਕਿਰਪਾ ਦੇ ਨਾਲ ਜਦੋਂ ਉਹਦੀ ਮਿਹਰ ਕਿਰਪਾ ਹੋ ਜਾਂਦੀ ਹੈ, ਉਹ ਇੱਕ ਹੀ ਬਚਨ ਕਰ ਦਿੰਦਾ ਹੈ, ਉਹ ਪੂਰਾ ਹੋ ਜਾਂਦਾ। ਠੀਕ ਹੈ ਜੀ। ਸਾਡਾ ਇੱਕ ਮਿੰਟ ਇੱਥੇ ਬੈਠਿਆ ਵੀ ਲੇਖੇ ਲੱਗ ਸਕਦਾ, ਮੇਰਾ ਬੋਲਿਆ ਘੰਟਾ ਵੀ ਨਹੀਂ ਲੇਖੇ ਲੱਗ ਸਕਦਾ। ਮੇਰੇ ਅੰਦਰ ਦੀ ਗੱਲ ਹੈ ਨਾ, ਜੇ ਮੇਰਾ ਅੰਦਰ ਸੁੱਚਾ ਤੇ ਸੱਚ ਹੈ, ਫਿਰ ਮੇਰਾ ਇੱਕ ਇੱਕ ਸਕਿੰਟ ਵੀ ਜਿਹੜਾ ਮੇਰੇ ਘੰਟੇ ਵਿੱਚ ਲੱਗੇ, ਇੱਕ ਇੱਕ ਸਕਿੰਟ ਵੀ ਦਰਗਾਹੀ ਨਹੀਂ। ਤੇ ਜੇ ਮੇਰਾ ਮਨ ਨਰ ਚਾਹਤ ਕਛ ਔਰ ਔਰੇ ਕੀ ਔਰੇ ਪਈ, ਚਿਤਵ ਤੇ ਰਹੇ ਉਠ ਗੌਰ, ਨਾਨਕ ਫਾਸੀ ਗੱਲ ਬਰੀ। ਜੇ ਮੇਰੇ ਜ਼ਿਹਨ ਵਿੱਚ ਕੁਝ ਹੋਰ ਚੱਲਦਾ, ਮਨ ਵਿੱਚ ਕੁਝ ਹੋਰ ਚੱਲਦਾ, ਤੇ ਫਿਰ ਮਹਾਰਾਜ ਜੀ ਕਹਿੰਦੇ ਜ਼ਿੰਦਗੀ ਦਾ ਭਜਨ ਵੀ ਦਰਗਾਹ ਤੱਕ ਨਹੀਂ ਜਾਏਗਾ। ਮਾਫ ਕਰ ਲੈਣ, ਮਾਫ ਕਰ ਦੇਣਾ। ਮੈਂ ਨਹੀਂ ਕਹਿੰਦਾ, ਬਾਣੀ ਦੀ ਪੰਕਤੀ ਪੜ੍ਹਾਂਗਾ, ਸਾਰੀ ਜ਼ਿੰਦਗੀ ਦੀ ਕੀਤੀ ਸੇਵਾ ਮੇਰੀ ਜਾਂ ਉਹਦੀ ਜਿਹੜਾ ਅੰਦਰੋਂ ਸੱਚਾ ਸੁੱਚਾ ਨਹੀਂ। ਸੁਣ ਲਵਾਂ, ਸੁਣ ਲੈ ਮੇਰੇ ਮਨਾ ਜਿਹੜਾ ਤੂੰ ਕਥਾ ਕਰਦਾ, ਤੇ ਸੁਣ ਲਿਓ ਕਥਾ ਸੁਣਨ ਵਾਲਿਓ ਵੀ ਕੀ ਪਏ ਭਗਤ ਜੀ ਕਹਿੰਦੇ, ਕਹਿੰਦੇ ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਹਫਲ ਭਈ ਸਭ ਸੇਵਾ। ਇਹ ਕਿਸੇ ਭਾਈ ਗ੍ਰੰਥੀ ਨੇ ਕਿਹਾ, ਪ੍ਰਚਾਰਕ ਨੇ ਕਿਹਾ, ਇਹ ਕਿਉਂ ਕਿਹਾ? ਮੈਨੂੰ ਕ੍ਰੋਧ ਤਾਂ ਨਹੀਂ ਆਉਂਦਾ? ਹਾਏ ਆਉਂਦਾ, ਡਰ ਗਿਆ ਮੈਂ, ਆਉਂਦਾ। ਮੈਂ ਕਿਸੇ ਭੈਣ ਧੀ ਵੱਲ ਮਾੜਾ ਤਾਂ ਨਹੀਂ ਦੇਖਦਾ? ਹਾਂ, ਇਹ ਵੀ ਮਨ 'ਚ ਆ ਗਿਆ, ਇੱਦਾਂ ਹੋ ਗਿਆ ਸੀ। ਮੈਂ ਕਿਤੇ ਲੋਭੀ ਕੁੱਤਾ ਤਾਂ ਨਹੀਂ, ਐਵੇਂ ਤਾਂ ਨਹੀਂ ਕਿਸੇ ਦਾ ਹੱਕ ਤਾਂ ਨਹੀਂ ਮਾਰਦਾ, ਕਿਸੇ ਨੂੰ ਹੱਕ ਮਾਰਦਾ ਤੇ ਕਿਸੇ ਨੂੰ ਕਿਸੇ ਦਾ ਗਲਤ ਹੱਕ ਤਾਂ ਨਹੀਂ ਦਵਾਉਂਦਾ, ਮੈਂ ਲੋਭੀ ਵੀ ਹੋ ਗਿਆ। ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ। ਮੈਂ ਹਰ ਵੇਲੇ ਕਿਤੇ ਦੂਸਰੇ ਦੇ ਵੱਲ ਤਾਂ ਨਹੀਂ ਧਿਆਨ ਨੇ ਟਿਕਾਇਆ ਹੋਵੇ ਵੀ ਉਹਦੀ ਬਦਖੋਈ ਕਰੀ ਜਾਣੀ, ਬਸ ਉਹਦੀ ਨਿੰਦਿਆ ਕਰੀ ਜਾਣੀ। ਜਿਹੜਾ ਇਹ ਕੁਝ ਕਰਦਾ ਨਾ, ਉਹ ਭਾਵੇਂ ਮਾਂਡੇ ਮਾਂਜੇ ਭਾਂਡੇ, ਭਾਵੇਂ ਨੰਗੇ ਪੈਰੀ ਜਾਵੇ ਜਿਹੜੇ ਮਰਜ਼ੀ ਤੀਰਥ ਸਥਾਨ ਦੇ, ਜਿਹੜੀ ਮਰਜ਼ੀ ਕਰ ਲਏ ਯਾਤਰਾ, ਜਿੰਨੀ ਮਰਜ਼ੀ ਸੇਵਾ ਕਰ ਲਏ ਸੰਗਤ ਦੀ, ਇਹ ਬਾਣੀ ਵਿੱਚ ਲਿਖਿਆ ਹੈ, ਜਿੰਨਾ ਮਰਜ਼ੀ ਮਨ ਨੂੰ ਸਮਝਾਈ ਜਾਵੇ, ਮੈਂ ਤਿੰਨ ਵਜੇ, ਮੇਰੇ ਵਰਗਾ ਕਹੇ ਮੈਂ ਦੋ ਵਜੇ ਉੱਠਦਾ, ਕਰ ਲਈ ਜੋ ਮਰਜ਼ੀ। ਜੇ ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ। ਜੇ ਦੂਜਿਆਂ ਦੀਆਂ ਗੱਲਾਂ ਸਾਰੇ ਦਿਹਾੜੀ ਕਰਦਾ ਰਿਹਾ, ਟੈਲੀਫੋਨਾਂ ਤੇ ਭੈਣ ਨੇ ਕਿਸੇ ਹੋਰ ਭੈਣ ਨੂੰ ਲਾ ਲਿਆ, ਭਾਈ ਨੇ ਕਿਸੇ ਦੂਜੇ ਭਾਈ ਨੂੰ, ਦੇ ਬਦਖੋਈ ਤੇ ਬਦਖੋਈ, ਦੇ ਨਿੰਦਿਆ ਤੇ ਨਿੰਦਿਆ, ਵਿਹਲਾ ਬੈਠਾ ਚੱਲ ਦੂਜੇ ਦੀ ਗੱਲ ਸੁਣਾਵਾਂ ਦੂਜੇ ਨੂੰ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਹਫਲ ਭਈ ਸਭ ਸੇਵਾ। ਉਹਦੀ ਸਾਰੀ ਕੀਤੀ ਸੇਵਾ ਨਿਹਫਲ ਹੋ ਗਈ। ਹੁਣ ਆਪਾਂ ਨੂੰ ਜਾਣ ਲੈਣਾ ਚਾਹੀਦਾ ਵੀ ਕੀ ਕਰਨਾ। ਦੱਸ ਦਿੱਤਾ ਨਾ ਮਹਾਰਾਜ ਦੀ ਬਾਣੀ ਨੇ, ਜਿਹਨੇ ਕਮਾਈ ਸਾਂਭ ਕੇ ਰੱਖਣੀ ਹੈ ਉਹ ਸਾਂਭ ਲਵੇ, ਜਿਸ ਨੇ ਗਵਾਣੀ ਹੈ ਉਹ ਗਵਾ ਲਵੇ, ਤੇ ਅੱਗੇ ਭੁੱਖਾ ਅੱਗੇ ਭੁੱਖਾ ਕਿਆ ਖਾਏ। ਜਿਹਨੇ ਨਿੰਦਿਆ ਕਰਕੇ ਗਵਾ ਲਈ, ਫਿਰ ਮਹਾਰਾਜ ਦਾ ਭੁੱਖਾ ਰਹਿ ਗਿਆ। ਜਿਹਨੇ ਅੱਜ ਭੜੋਲੇ ਚੋਂ ਦਾਣੇ ਖਤਮ ਕਰਦੇ, ਅੱਗੇ ਭੁੱਖਾ ਕਿਆ ਖਾਏ, ਬਾਣੀ ਵਿੱਚ ਲਿਖਿਆ। ਜਿਹਨੇ ਇੱਥੇ ਹੀ ਕਰਮ ਨਸ਼ਟ ਕਰ ਦਿੱਤੇ, ਇੱਥੇ ਹੀ ਪੁੰਨ ਦਾਨ ਨਿੰਦਿਆ ਵਿੱਚ ਨਸ਼ਟ ਕਰ ਦਿੱਤਾ, ਉਹ ਦਰਗਾਹ ਦੇ ਵਿੱਚ ਕੀ ਖਾਏਗਾ? ਉਹ ਮਹਾਰਾਜ ਕਹਿੰਦੇ ਤੇਰੀ ਤੇ ਕਮਾਈ ਉੱਥੇ ਹੀ ਚਲੇਗੀ। ਅੱਗੇ ਭੁੱਖਾ ਕਿਆ ਖਾਏ, ਕੁਛ ਵੀ ਨਹੀਂ ਮਿਲਣਾ। ਫਿਰ ਉਦਾਂ ਦਾ ਉਦਾਂ ਹੀ ਚੱਲ ਫਿਰ ਉੱਥੇ ਮਹਾਰਾਜ ਕਹਿੰਦੇ ਜਿੱਥੋਂ ਘੁੰਮਦਾ ਆਇਆ। ਧਿਆਨ ਦੇਣਾ, ਫਿਰ ਦੇ ਜਾ ਕੇ ਲੇਖਾ, ਜਿਹਦਾ ਮਾਰ ਕੇ ਆਇਆ ਉਹ ਵੀ ਦੇ, ਜਿਹਦਾ ਦਿਲ ਦੁਖਾ ਕੇ ਆਇਆ ਉਹਦਾ ਵੀ ਦੇ, ਜਿਹਨੂੰ ਕਸ਼ਟ ਦਿੱਤਾ ਉਹਦਾ ਵੀ ਲੇਖਾ ਜਾ ਕੇ ਦੇ। ਇੱਥੇ ਤੇ ਇਹ ਇਹ ਥੋੜ੍ਹਾ ਵੀ ਕੋਈ ਪੈਸੇ ਪੂਸੇ ਦਾ ਲੇਖਾ ਹੁੰਦਾ ਵੀ ਬਾਕੀ ਹੁੰਦਾ ਹੀ ਨਹੀਂ। ਸਾਨੂੰ ਲੱਗਦਾ ਵੀ ਪੈਸੇ ਪੂਸੇ ਦੇ ਲੈਣ ਦੇਣ ਵਿੱਚ ਘਾਟ ਵੱਧ ਰਹਿ ਜੇ, ਉਹ ਲੇਖਾ ਦੇਣਾ ਪੈਂਦਾ, ਬਾਕੀ ਥੋੜ੍ਹਾ। ਨਾ ਨਾ, ਫਿੱਕਾ ਬੋਲਣ ਦਾ ਵੀ ਲੇਖਾ ਧਿਆਨ ਦੇਣਾ, ਮਾੜੀ ਸੋਚ ਸੋਚਣ ਦਾ ਵੀ ਲੇਖਾ, ਕਿਸੇ ਦੇ ਲਈ ਗਲਤ ਵਿਚਾਰ ਰੱਖਣੇ ਇਹ ਵੀ ਲੇਖਾ, ਸਾਰੇ ਲੇਖੇ ਦੇਣ ਲਈ ਫਿਰ ਫਿਰ ਜਨਮ ਹੈ ਮੁੜ ਮੁੜ ਆ ਕੇ ਇੱਥੇ ਮਹਾਰਾਜ ਕਹਿੰਦੇ ਤੈਨੂੰ ਜੂਨਾਂ ਦੇ ਵਿੱਚ, ਹੁਣ ਤੇ ਮਨੁੱਖੀ ਜਾਮੇ ਵਿੱਚ ਕਲਪਦੇ ਪਏ ਆ ਨਾ ਆਪਾਂ, ਮਾਫ ਕਰ ਦੇਣਾ, ਹੁਣ ਤੇ ਮਨੁੱਖੀ ਜਨਮੇ ਵਿੱਚ ਕਈ ਰੋਂਦੇ ਪਏ ਆ ਨਾ, ਫਿਰ ਦੇਖੀ ਤੈਨੂੰ ਮਹਾਰਾਜ ਕਹਿੰਦੇ ਚਾਰ ਪਾਮ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਐ। ਜਦੋਂ ਤੈਨੂੰ ਪਸ਼ੂ ਦੀ ਜੋਨੀ ਵਿੱਚ ਉਹਨੇ ਭੇਜਣਾ, ਫਿਰ ਦੇਖੀ ਊਠਤ ਬੈਠਤ ਠੇਂਗਾ ਪਰੀ ਡੰਡੇ ਦੇ ਨਾਲ ਤੈਨੂੰ ਬਿਠਾਉਣਗੇ, ਡੰਡੇ ਦੇ ਨਾਲ ਤੈਨੂੰ ਉਠਾਉਣਗੇ, ਤਬ ਕਤ ਮੂੜ ਲਗਾਈ ਹੈ, ਫਿਰ ਰੱਬ ਤੋਂ ਮੂੜ ਲੁਕਾਈ, ਰੱਬ ਤੋਂ ਫਿਰ ਚਿਹਰਾ ਲੁਕਾਈ। ਇਸ ਕਰਕੇ ਭਾਈ ਅਜੇ ਤੱਕ ਦੇ ਪਤਾ ਹੀ ਨਹੀਂ ਲੱਗਿਆ ਵੀ ਸੋਝੀ ਨਹੀਂ ਆਈ ਵੀ ਕਮਾਈ ਸਾਂਭਣੀ ਕਿੱਦਾਂ। ਠੀਕ ਹੈ, ਕਮਾਈ ਤੇ ਕਰ ਲਈ, ਸਾਂਭਣੀ ਨਹੀਂ ਅਜੇ ਆਈ, ਸਾਂਭਣੀ ਆ ਜਾਏ ਮਹਾਰਾਜ ਕਿਰਪਾ ਕਰੋ ਸਾਨੂੰ ਸਾਰਿਆਂ ਨੂੰ। ਗੁਰ ਕੇ ਸ਼ਬਦ ਮਨ ਤਨ ਭੀਜੇ ਆਵਸੇ ਮਨਾਏ। ਗੁਰੂ ਦੇ ਸ਼ਬਦ ਨਾਲ ਮਨ ਸਤਸੰਗ ਜੀ ਭਿੱਜ ਜਾਂਦਾ ਤੇ ਪ੍ਰਮਾਤਮਾ ਆਪ ਵਸ ਜਾਂਦਾ। ਨਾਨਕ ਨਦਰੀ ਪਾਈਏ ਆਪੇ ਲੈ ਮਿਲਾਏ, ਆਪ ਹੀ ਮਿਹਰ ਕਰਕੇ ਮਿਲਾ ਲੈਂਦਾ ਹੈ, ਆਪ ਹੀ ਨਦਰੀ ਕਰ ਦਿੰਦਾ, ਨਜ਼ਰ ਕਰ ਦਿੰਦਾ ਹੈ, ਆਪ ਹੀ ਆਪਣੇ ਨਾਲ ਜੋੜ ਲੈਂਦਾ ਪੌੜੀ। ਆਪੇ ਵੇਦ ਪੁਰਾਨ ਸਭ ਸਾਸਤ ਆਪ ਕਥੇ ਆਪ ਭੀਜੈ, ਆਪ ਕਥੇ ਆਪ ਭੀਜੈ। ਬਹੁਤ ਹੀ ਸਤਿਕਾਰਯੋਗ ਸਰਦਾਰ ਸਵਰਨ ਸਿੰਘ ਜੀ ਸੁਪੁੱਤਰ ਸਰਦਾਰ ਜਿੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ ਸ਼ਮਾਈ ਦੀ ਸੇਵਾ ਕਰਕੇ ਗਏ ਨੇ। ਮਹਾਰਾਜ ਜੀ ਕਿਰਪਾ ਕਰਨੀ, ਸੇਵਕਾਂ ਦੀ ਕੀਤੀ ਤਿਲ ਤਿਲ ਦੀ ਸੇਵਾ ਮਹਾਰਾਜ ਜੀ ਲੇਖੇ ਵਿੱਚ ਲਾਉਣੀ, ਕਮਾਈਆਂ ਵਿੱਚ ਬਰਕਤਾਂ ਵਾਧੇ ਪਾਉਣੇ, ਬੱਚਿਆਂ ਦੇ ਕਾਰਜ ਰਾਸ ਕਰਨੇ, ਦੇਸ਼ ਪ੍ਰਦੇਸ਼ ਬੈਠੇ ਬੱਚਿਆਂ ਨੂੰ ਖੁਸ਼ੀਆਂ ਦੇਣੀਆਂ ਪੱਕੀਆਂ ਕਰਨਾ, ਹਰ ਮੈਦਾਨ ਫਤਿਹ ਕਰਨਾ ਮਹਾਰਾਜ ਜੀ। ਆਪੇ ਵੇਦ ਪੁਰਾਣ ਸਭ ਸਾਸਤ ਆਪ ਕਥੇ ਆਪ ਭੀਜੈ। ਮਹਾਰਾਜ ਆਪਣੇ ਆਪ ਵਿੱਚ ਇੱਕ ਗ੍ਰੰਥ ਹੈ, ਧਿਆਨ ਦੇਣਾ, ਗੁਰੂ ਨਾਨਕ ਆਪਣੇ ਆਪ ਵਿੱਚ ਇੱਕ ਸ਼ਬਦ ਹੀ ਹੈ, ਇੱਕ ਗ੍ਰੰਥ ਹੈ। ਆਪੇ ਵੇਦ ਪੁਰਾਣ ਸਭ ਸ਼ਾਸਤਰ, ਆਪ ਹੀ ਉਹ ਸਿਮਰਤੀਆਂ ਹਨ, ਆਪ ਹੀ ਸ਼ਾਸਤਰ ਹੈ, ਆਪ ਹੀ ਗ੍ਰੰਥ ਹੈ, ਆਪ ਹੀ ਬਾਣੀ ਹੈ, ਆਪ ਹੀ ਬਾਣਾ ਹੈ। ਉਹ ਆਪ ਕਥੇ ਆਪ ਭੀਜੈ, ਆਪ ਹੀ ਕਥਾ ਕਰਕੇ ਸੁਣਾਉਂਦਾ ਤੇ ਆਪ ਹੀ ਉਹ ਸਾਨੂੰ ਦੇਖ ਕੇ ਪ੍ਰਸੰਨ ਹੁੰਦਾ, ਖੁਸ਼ ਹੁੰਦਾ, ਸਾਨੂੰ ਦੇਖ ਕੇ ਉਹ ਖੁਸ਼ ਹੁੰਦਾ। ਆਪੇ ਹੀ ਬਹਿ ਪੂਜੇ ਕਰਤਾ ਆਪ ਪਰਪੰਚ ਕਰੀਜੈ।
ਮਹਾਰਾਜ ਜੀ ਕਹਿੰਦੇ ਆਪ ਹੀ ਸਾਰੀ ਸ੍ਰਿਸ਼ਟੀ ਦੀ ਉਹ ਪੂਜਾ ਵੀ ਕਰਦਾ, ਕਿਉਂਕਿ ਉਹ ਸਾਰੀ ਸ੍ਰਿਸ਼ਟੀ ਵਿੱਚ ਵਸਿਆ। ਪਰਮਾਤਮਾ ਸਾਰੀ ਜਗ੍ਹਾ ਵਿੱਚ ਘੁੰਮਦਾ ਪਿਆ ਨਾ, ਉਹ ਪਰਿਕਰਮਾ ਕਰਦਾ ਪਿਆ ਸਾਰਿਆਂ ਦੀ। ਜਿਹੜੇ ਸਾਰੇ ਨੇ, ਜਿਹੜੇ ਸਾਰੇ ਸ੍ਰਿਸ਼ਟੀ ਦੇ ਵਿੱਚ ਸਮਾਏ ਸਮਾਇਆ ਹੋਇਆ ਪਰਮਾਤਮਾ, ਪਰਮਾਤਮਾ ਪਰਮਾਤਮਾ ਦੀ ਪਰਿਕਰਮਾ ਕਰਦਾ। ਪਰਮਾਤਮਾ ਪਰਮਾਤਮਾ ਨੂੰ ਹੀ ਨਿਹਾਰ ਰਿਹਾ, ਪਰਮਾਤਮਾ ਪਰਮਾਤਮਾ ਨੂੰ ਹੀ ਦੇਖ ਕੇ ਖੁਸ਼ ਹੁੰਦਾ। ਬਲਿਹਾਰੀ ਕੁਦਰਤ ਵਸਿਆ। ਉਹ ਪਹਿਲਾਂ ਬਣਾ ਦਿੱਤਾ ਉਸਨੇ ਆਪਣਾ ਸਭ ਕੁਝ, ਫਿਰ ਉਹਨੂੰ ਦੇਖ ਦੇਖ ਕੇ ਮਤਲਬ ਖੁਸ਼ ਹੁੰਦਾ। ਜਿਵੇਂ ਇੱਕ ਚਿੱਤਰਕਾਰ ਜਿਵੇਂ ਇੱਕ ਚਿੱਤਰਕਾਰ ਬੜੀ ਸੋਹਣੀ ਪੇਂਟਿੰਗ ਬਣਾਉਂਦਾ ਹੈ ਤੇ ਜਦੋਂ ਉਹ ਤਿਆਰ ਹੋ ਜਾਂਦੀ ਹੈ, ਫਿਰ ਉਹਨੂੰ ਦੇਖ ਦੇਖ ਕੇ ਆਪਣਾ ਸਿਰ ਆਪਣੇ ਮੋਢੇ ਨਾਲ ਲਾ ਕੇ, ਟਿਕ ਟਿਕੀ ਲਗਾ ਕੇ ਦੇਖ ਕੇ ਹੱਸਦਾ ਵੀ ਇਹਦੇ ਵਿੱਚ ਇੰਨਾ ਰੰਗ ਭਰਿਆ, ਬਾਹਰਲਾ ਰੰਗ ਨਹੀਂ, ਇਹਦੇ ਵਿੱਚ ਇੰਨਾ ਵੱਡਾ ਮੈਸੇਜ ਦਿੱਤਾ। ਜਿਹੜੇ ਜਿਹੜੀ ਚਿੱਤਰਕਾਰੀ ਹੈ ਨਾ, ਉਹ ਇਕੱਲੀ ਫੋਟੋ ਨਹੀਂ ਹੁੰਦੀ। ਜਿਹੜੇ ਚਿੱਤਰਕਾਰੀ ਨੂੰ ਜਾਣਦੇ ਆ, ਉਹ ਇਕੱਲੀ ਇੱਕ ਇੱਕ ਕਲਮ ਜਿਹੜੀ ਲਾਈ ਹੁੰਦੀ ਹੈ ਨਾ, ਇੱਕ ਇੱਕ ਨਿਸ਼ਾਨ, ਉਹਦੇ ਵਿੱਚ ਸੁਨੇਹਾ ਹੁੰਦਾ, ਉਹ ਬੋਲਦੀ ਹੈ। ਇਹਦੇ ਵਿੱਚ ਆਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ। ਚਿੱਤਰਕਾਰ ਜਦੋਂ ਇਹ ਚੀਜ਼ ਮਤਲਬ ਪੇਸ਼ ਕਰਦੇ ਨੇ, ਤੋ ਇੱਦਾਂ ਹੀ ਜਿਹੜਾ ਪ੍ਰਮਾਤਮਾ ਬੈਠਾ ਵੇਖੇ ਵਾਖੇ ਇਕੱਲਾ, ਉਹ ਦੇਖ ਰਿਹਾ, ਖੁਸ਼ ਹੋ ਰਿਹਾ। ਆਪ ਪਰਵਿਰਤ ਆਪ ਨਿਰਵਿਰਤੀ। ਪ੍ਰਵਿਰਤ ਦਾ ਮਤਲਬ ਹੈ ਜਗਤ ਦੇ ਵਿੱਚ ਰੁੱਝਾ ਹੋਇਆ, ਤੇ ਨਿਰਵਿਰਤ ਆਪ ਹੀ ਇੱਕ ਪਾਸੇ ਵੀ ਹੈ। ਉਹ ਸੰਸਾਰ ਦੇ ਵਿੱਚ ਆਪ ਹੀ ਪ੍ਰਵਿਰਤ ਹੈ, ਆਪ ਹੀ ਨਿਰਵਿਰਤ ਹੈ, ਤੇ ਆਪ ਸਾਰਾ ਖੇਲ ਬੈਠ ਕੇ ਇੱਕ ਪਾਸੇ ਹੋ ਕੇ ਦੇਖ ਵੀ ਰਿਹਾ, ਵਰਤਦਾ ਵੀ ਆਪ ਹੀ ਵਿੱਚ ਪਿਆ ਤੇ ਵੇਖਦਾ ਵੀ ਆਪ ਹੀ ਪਿਆ। ਆਪੇ ਪੁੰਨ ਸਭ ਆਪ ਕਰਾਏ, ਆਪ ਅਲਪਤ ਵਰਤੀਜੈ। ਮਾਲਕ ਦੇ ਅੱਗੇ ਜਦੋਂ ਅਸੀਂ ਅਰਦਾਸ ਕਰਦੇ ਹਾਂ, ਮਹਾਰਾਜ ਸਾਡੇ ਤੇ ਮਿਹਰ ਕਰੀ, ਮਹਾਰਾਜ ਸਾਨੂੰ ਨਾ ਮਤਲਬ ਵਿਵੇਕ ਦਿੰਦੇ ਨੇ, ਬੜੀ ਪਿਆਰੀ ਸੋਚ ਦਿੰਦੇ ਨੇ, ਬੁੱਧੀ ਦਿੰਦੇ ਨੇ, ਫਿਰ ਬੰਦਾ ਉਹ ਨਾ ਦਇਆ ਪੁੰਨ ਕਰਨਾ ਸ਼ੁਰੂ ਕਰ ਦਿੰਦਾ। ਜਦੋਂ ਤੱਕ ਪਰਮਾਤਮਾ ਅੰਦਰ ਭਾਵ ਨਹੀਂ ਨਾ ਪੈਦਾ ਕਰਦਾ ਦਾਨ ਪੁੰਨ ਦਾ, ਉਦੋਂ ਤੱਕ ਬੰਦਾ ਦਾਨ ਪੁੰਨ ਨਹੀਂ ਕਰਦਾ। ਮਹਾਰਾਜ ਜੀ ਕਿਰਪਾ ਕਰਦਾ, ਆਪੇ ਪੁੰਨ ਸਭ ਆਪ ਕਰਾਏ, ਆਪ ਅਲਪਤੋ ਵਰਤੀਜੈ। ਆਪ ਹੀ ਅਲੋਪ ਹੋ ਕੇ ਇਹ ਇਦਾਂ ਦੀ ਭਾਵਨਾ ਪੈਦਾ ਕਰਦਾ ਤੇ ਆਪ ਹੀ ਸਾਰਾ ਕੁਝ ਕਰਾ ਦਿੰਦਾ। ਧਿਆਨ ਦੇਣਾ, ਜੇ ਸਾਡੇ ਅੰਦਰ ਭਲੇ ਦੀ ਭਾਵਨਾ ਪੈਦਾ ਹੁੰਦੀ ਹੈ ਤੇ ਰੱਬ ਪੈਦਾ ਕਰਦਾ। ਜੇ ਸਾਡੇ ਅੰਦਰੋਂ ਕਿਸੇ ਲਈ ਅਸੀਸ ਨਿਕਲਦੀ ਹੈ ਤੇ ਰੱਬ ਅਸੀਸ ਪੈਦਾ ਕਰਦਾ। ਹਰ ਵੇਲੇ ਤੇ ਅਸੀਸ ਮਨ ਦਿੰਦਾ ਹੀ ਨਹੀਂ ਸਾਡਾ, ਕਈ ਵਾਰ ਗੁੱਸੇ ਵਿੱਚ ਹੋ ਕੇ ਬਦਅਸੀਸ ਵੀ ਦੇ ਦਿੰਦਾ। ਠੀਕ ਹੈ ਜੀ। ਇਹਦਾ ਮਤਲਬ ਮਹਾਰਾਜ ਆਪ ਹਾਜ਼ਰ ਹੋ ਕੇ ਅੰਦਰ ਭਾਵਨਾ ਪੈਦਾ ਕਰਦਾ। ਆਪੇ ਪੁੰਨ ਸਭ ਆਪ ਕਰਾਏ, ਆਪ ਅਲਪਤ ਵਰਤੀਜੈ, ਆਪ ਆਪੇ ਸੁੱਖ ਦੁੱਖ ਦੇਵੇ ਕਰਦਾ, ਆਖਰੀ ਪੰਕਤੀ ਆਪੇ ਬਖਸ਼ ਕਰੀਜੈ। ਆਪ ਹੀ ਪ੍ਰਮਾਤਮਾ, ਜਦੋਂ ਅਸੀਂ ਇਹ ਸ਼ਬਦ ਪੜ੍ਹਦੇ ਹਾਂ ਵੀ ਉਹ ਸੁੱਖ ਵੀ ਆਪੇ ਦਿੰਦਾ, ਦੁੱਖ ਵੀ ਆਪੇ ਦਿੰਦਾ, ਫਿਰ ਆਪਾਂ ਕਿਉਂ ਖੇਚਲ ਕਰੀਏ ਕੋਈ? ਉਹਨੇ ਦੁੱਖ ਵੀ ਤੇ ਆਪ ਹੀ ਦੇਣਾ।
ਨਹੀਂ, ਪਰਮਾਤਮਾ ਦੁੱਖ ਨਹੀਂ ਦਿੰਦਾ। ਟੀਚਰ ਕਹਿੰਦਾ ਉਹ ਨਿਆਣੇ ਖੜ੍ਹੇ ਹੋ ਜਾਓ ਜਿਨ੍ਹਾਂ ਨੂੰ ਹੋਮਵਰਕ ਦਿੱਤਾ ਸੀ, ਜਿਨ੍ਹਾਂ ਨੇ ਦੋ ਦਿਨ ਦਾ, ਤਿੰਨ ਦਿਨ ਦਾ ਹੋਮਵਰਕ ਨਹੀਂ ਕੀਤਾ। ਪਹਿਲਾਂ ਜਦੋਂ ਆਪਾਂ ਛੋਟੇ ਹੁੰਦੇ ਸੀ, ਫਿਰ ਉਹਨਾਂ ਨੂੰ ਡੰਡਿਆਂ ਦੇ ਨਾਲ ਹੱਥ 'ਤੇ ਸੋਟੀਆਂ ਵੱਜਦੀਆਂ ਸੀ, ਅਤੇ ਜਿਹੜੇ ਮਤਲਬ ਕੰਮ ਕਰ ਲੈਂਦੇ ਸੀ ਅਤੇ ਉਹਨਾਂ ਨੂੰ ਮਤਲਬ ਵੈਰੀ ਗੁੱਡ ਇੱਦਾਂ ਲਿਖ ਦਿੰਦਾ ਸੀ, ਵੈਰੀ ਗੁੱਡ ਟੀਚਰ, ਵੀ ਸ਼ਾਬਾਸ਼ ਤੂੰ ਬਹੁਤ ਵਧੀਆ ਕੰਮ ਕੀਤਾ। ਬੱਚੇ ਤਾਂ ਸਾਰੇ ਉਹਦੀ ਕਲਾਸ ਦੇ ਬਰਾਬਰ ਨੇ, ਫੀਸ ਵੀ ਇੱਕੋ ਤਰ੍ਹਾਂ ਦੀ ਭਰੀ ਹੈ, ਸਕੂਲ ਵੀ ਇੱਕੋ ਹੀ ਹੈ, ਕਾਨੂੰਨ ਵੀ, ਅਨੁਸ਼ਾਸਨ ਵੀ ਇੱਕੋ ਹੀ ਹੈ, ਪਰ ਉਹਨਾਂ ਵਿੱਚ ਥੋੜ੍ਹੇ ਬੱਚਿਆਂ ਨੂੰ ਖੜ੍ਹੇ ਕਰਕੇ ਹੈਂਡ ਅਪ ਕਰ ਦਿੰਦਾ ਅਤੇ ਉਹਨਾਂ ਦੇ ਹੱਥ 'ਤੇ ਸੋਟੀਆਂ ਮਾਰ ਦਿੰਦਾ, ਟੀਚਰ ਮਾਰ ਦਿੰਦਾ ਸੀ। ਅੱਜ ਨਹੀਂ ਇਹ 'ਚ ਕੰਮ ਚੱਲਦਾ। ਅਤੇ ਉਹ ਕਿਉਂ ਹੋਇਆ? ਕਿਉਂਕਿ ਉਹਨੇ ਦੇਖਿਆ ਵੀ ਇਸ ਨੇ ਇਮਾਨਦਾਰੀ ਦੇ ਨਾਲ ਕੰਮ ਨਹੀਂ ਕੀਤਾ, ਅਲਗਰਜੀ ਕੀਤੀ, ਇਹਨੇ ਧਿਆਨ ਨਹੀਂ ਲਾਇਆ, ਇਹਨੂੰ ਮੈਂ ਸਬਕ ਦਿੱਤਾ। ਫਿਰ ਇਸ ਕਰਕੇ ਜੇ ਸਾਨੂੰ ਥੋੜ੍ਹਾ ਜਿਹਾ ਦੁੱਖ ਮਿਲਦਾ ਹੈ, ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ। ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਛੋਟੇ ਬੱਚੇ, ਨੌਜਵਾਨ, ਬਹੁਤਾ ਨਹੀਂ ਤੇ ਸਵੇਰੇ ਉੱਠ ਕੇ ਜਪਜੀ ਸਾਹਿਬ ਕਰਿਆ ਕਰੋ। ਜੇ ਨਹੀਂ ਆਉਂਦਾ ਜਪਜੀ ਸਾਹਿਬ ਕਹਿਣਾ ਤੇ ਮੂਲ ਮੰਤਰ ਕਰ ਲਿਆ ਕਰੋ। ਜੇ ਮੂਲ ਮੰਤਰ ਨਹੀਂ ਆਉਂਦਾ ਆਉਂਦਾ ਤੇ ਵਾਹਿਗੁਰੂ ਵਾਹਿਗੁਰੂ ਕੋਈ ਦਸ ਮਿੰਟ, ਕੋਈ ਪੰਦਰਾਂ ਮਿੰਟ ਇਕਾਂਤ ਵਿੱਚ ਕਹਿ ਲਿਆ ਕਰੋ, ਰੱਬ ਸਾਡੇ ਵੱਲ ਹੋ ਜਾਏਗਾ। ਆਪਾਂ ਬਹੁਤ ਗਿਣਤੀ ਵਿੱਚ ਨਹੀਂ ਕਰਦੇ, ਠੀਕ ਹੈ। ਅਸੀਂ ਉੱਠਦੇ ਹਾਂ ਅਤੇ ਆਪਣਾ ਜੋ ਵੀ ਕਿਰਿਆ ਸਰੀਰ ਦੀ ਹੈ ਉਹ ਕਰਕੇ, ਬੁਰਸ਼ ਕਰਕੇ, ਬਾਥਰੂਮ ਜਾ ਕੇ ਅਤੇ ਚਲੋ ਜੀ, ਕਿਸੇ ਨੇ ਮੋਬਾਇਲ ਫੜ ਲਿਆ, ਨੋਟੀਫਿਕੇਸ਼ਨ ਦੇਖ ਲਏ, ਕਿਸੇ ਨੇ ਕਿਹਾ ਚਾਹ ਬਣ ਗਈ ਜਾਂ ਛੇਤੀ ਬਣਾ ਦਿਓ ਮੈਂ ਕੰਮ ਜਾਣਾ। ਅਤੇ ਪਰਮੇਸ਼ਰ ਨੇ ਜਿੰਨੇ ਅੱਜ ਦਾ ਦਿਨ ਦਿੱਤਾ, ਨਾ ਉਹਨੂੰ ਯਾਦ ਕੀਤਾ, ਨਾ ਉਹਦਾ ਸ਼ੁਕਰਾਨਾ ਕੀਤਾ, ਨਾ ਉਹਦਾ ਨਾਮ ਲਿਆ। ਅਤੇ ਫਿਰ ਚਾਹੇ ਮੇਰਾ ਪਰਿਵਾਰ ਹੋਵੇ ਚਾਹੇ ਤੁਹਾਡਾ, ਪਰਮੇਸ਼ਰ ਦੇ ਭੁੱਲੇ ਮੈਂ ਤਾਂ ਕਹਿੰਦਾ ਉਹਨਾਂ ਨਿਆਣਿਓ ਦੁਖੀ ਰਹੋਗੇ। ਚਾਹੇ ਮੇਰੀ ਘਰ ਵਾਲੀ ਹੈ, ਮੈਂ ਥੋੜ੍ਹਾ ਮੈਂ ਸਿੱਧਾ ਬੋਲਦਾ, ਹੋ ਸਕਦਾ ਕਿਸੇ ਨੂੰ ਔਡ ਜਿਹਾ ਲੱਗਦਾ ਹੋਵੇ, ਪਰ ਸਭ ਆਪਣੀਆਂ ਸਿੱਧੀਆਂ ਗੱਲਾਂ ਨੇ। ਚਾਹੇ ਸਾਡੀ ਮਾਂ ਹੋਵੇ, ਸਾਡਾ ਪਿਓ ਹੋਵੇ, ਸਿੱਧਾ ਹੀ ਕਹੀਦਾ ਵੀ ਜੇ ਪਰਮੇਸ਼ਰ ਨੂੰ ਭੁੱਲੇ, ਜੇ ਪਾਠ ਨਹੀਂ ਕੀਤਾ ਤੇ ਹਾਏ ਹਾਏ ਕਰਦੇ ਰਹੋ, ਫਿਰ ਮੈਂ ਕੀ ਕਰੀਏ, ਠੀਕ ਹੈ ਜੀ। ਅਤੇ ਆਪਾਂ ਤੁਹਾਡੀ ਅਰਦਾਸ ਜ਼ਰੂਰ ਕਰਦੇ ਹਾਂ ਵੀ ਤੁਹਾਨੂੰ ਰੱਬ, ਅਸੀਂ ਤਾਂ ਸਾਰਿਆਂ ਦੀ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਸਭ ਨੂੰ ਅੰਮ੍ਰਿਤ ਵੇਲਾ ਦੇਵੇ, ਸਭ ਨੂੰ ਉਠਾਵੇ, ਸਭ ਨੂੰ ਨਾਮ ਦੇਵੇ, ਸਭ, ਕਿਉਂਕਿ ਅਸੀਂ ਸਾਰੇ ਇੱਕੋ ਜਿਹੇ ਹਾਂ। ਮੈਂ ਆਪਣੇ ਪਰਿਵਾਰ ਦਾ ਭਲਾ ਮੰਗੀ ਜਾਵਾਂ, ਮੈਂ ਫਿਰ ਇਮਾਨਦਾਰ ਤੇ ਹੋਇਆ ਹੀ ਨਾ, ਠੀਕ ਹੈ ਜੀ। ਇਹ ਮਹਾਰਾਜ ਨੇ, ਸਾਡੇ ਪਿਓ ਨੇ ਸਾਨੂੰ ਸਿਖਾਇਆ, ਸੁਖੀ ਵਸੈ ਮੋਰੋ ਪਰਿਵਾਰਾ, ਤਾਂ ਤੇ ਕੜੀ ਦਾ ਨਾਨਕ ਨਾਮ ਚੜ੍ਹਦੀ ਕਲਾ। ਮੈਂ ਜੋ ਬੇਨਤੀ ਕੀਤੀ ਨਾ, ਜਿੱਥੇ ਆਪਣੇ ਪਰਿਵਾਰ ਦੇ ਲਈ ਇਹ ਕਰਨਾ, ਚਾਹੇ ਕੋਈ ਘਰ ਘਰੋਂ ਗੁਰੂ ਘਰ ਆਉਣ ਲੱਗਾ, ਚਾਹੇ ਕੋਈ ਪਹਿਲਾਂ ਅਰਦਾਸ ਕਰਦਾ, ਬਾਅਦ ਵਿੱਚ ਅਰਦਾਸ ਕਰਦਾ, ਆਪਣੇ ਬੱਚਿਆਂ ਦੇ ਪਰਿਵਾਰ ਦੇ ਭਲੇ ਦੇ ਨਾਲ ਦੂਜਿਆਂ ਦੇ ਪਰਿਵਾਰ ਦਾ ਵੀ ਭਲਾ ਮੰਗਣਾ। ਜਿਹਨੂੰ ਅਕਲ ਨਹੀਂ ਉਹਦੀ ਅਰਦਾਸ ਕਰਨੀ, ਇਹਨੂੰ ਅਕਲ ਆ ਜੇ।
ਇਹ ਕਹਿਣਾ ਆਪਾਂ ਬਹੁਤ ਮਹਾਰਾਜ ਖੁਸ਼ ਹੋਣਗੇ, ਮਹਾਰਾਜ ਇਹਨੂੰ ਤੇ ਬ੍ਰਹਮ ਗਿਆਨ ਕਹਿੰਦੇ ਨੇ, ਹੋਰ ਸੋਝੀ ਕਿਹਨੂੰ ਕਹਿੰਦੇ ਨੇ? ਜਿਹੜਾ ਭੈੜਾ ਬੰਦਾ ਹੈ ਉਹਦੀ ਉਹਦੀ ਚੜ੍ਹਦੀ ਕਲਾ ਲਈ ਅਰਦਾਸ ਕਰ ਦੇਣੀ, ਉਹਨੇ ਤੇ ਚੰਗਾ ਬਣ ਜਾਣਾ, ਫਿਰ ਆਪੇ ਸਾਡੇ ਨਾਲ ਵੀ ਚੰਗਾ ਹੋ ਜਾਏਗਾ। ਠੀਕ ਹੈ ਜੀ, ਇਹ ਸਾਨੂੰ ਸਿਖਾਇਆ। ਬਾਕੀ ਬਾਕੀ ਚੱਲਦਾ ਰਹਿਣਾ, ਕੋਈ ਗੱਲ ਨਹੀਂ। ਜੇ ਨਹੀਂ ਕੋਈ ਸੁਧਰਦਾ ਤੇ ਫਿਰ ਆਪੇ ਹੀ ਉਹਨੂੰ ਸਮਾਂ ਦਿਖਾ ਦੇਗਾ। ਮੰਦਾ ਚੰਗਾ ਆਪਣੇ ਆਪੇ ਹੀ ਕੀਤਾ ਪਾਵਣਾ, ਇੱਥੇ ਲਿਹਾਜ਼ ਥੋੜ੍ਹਾ ਕਿਸੇ ਦਾ। ਅਸੀਂ ਕੀਤਾ ਬਣੇ ਨਿਆਣਿਆਂ ਦਾ ਇਲਾਜ, ਇਹ ਇਹ ਲਿਹਾਜ਼। ਜੇ ਗੁੱਸੇ ਵਿੱਚ ਆਏ ਤੇ ਕੋਈ ਗਾਲਾਂ ਵੀ ਕੱਢ ਦਿੱਤੀਆਂ, ਚਪੇੜ ਵੀ ਲਾ ਦਿੱਤੀ, ਠੀਕ ਹੈ, ਸਾਨੂੰ ਉਹਦਾ ਕੰਮ ਨਹੀਂ ਪਸੰਦ ਆਇਆ। ਤੇ ਫਿਰ ਜੇ ਹੁਣ ਗੁਰੂ ਨੂੰ ਸਾਡਾ ਕੰਮ ਨਾ ਪਸੰਦ ਆਇਆ ਤੇ ਫਿਰ ਜੇ ਗੁਰੂ ਝਿੜਕੇ ਤਾਂ ਮੀਠਾ ਲੱਗੇ, ਝਿੜਕਣਾ ਉਹਨੇ ਵੀ ਹੈ, ਠੀਕ ਹੈ ਜੀ, ਸਜ਼ਾ ਉਹਨੇ ਵੀ ਦੇਣੀ ਹੈ, ਪਰ ਉਹ ਇੱਦਾਂ ਦੀ ਸਜ਼ਾ ਨਹੀਂ ਦਿੰਦਾ ਵੀ ਇਹਨੂੰ ਖਤਮ ਹੀ ਕਰ ਦੇ। ਇਹਨੇ ਗੁਰੂ ਇੱਦਾਂ ਨਹੀਂ, ਗੁਰੂ ਸੁਧਰਨ ਦਾ ਮੌਕਾ ਦਿੰਦਾ, ਥੋੜ੍ਹਾ ਹਲੂਣਾ ਦਿੰਦਾ ਵੀ ਸਹੀ ਹੋ ਜਾ। ਆਪੇ ਦੁੱਖ ਸੁੱਖ ਦੇਵੇ ਕਰਤਾ, ਇਸ ਕਰਕੇ ਉਹ ਦੁੱਖ ਨਹੀਂ ਦਿੰਦਾ। ਦੁੱਖ ਜਿਵੇਂ ਮਾਸਟਰ ਸੋਟੇ ਮਾਰਦਾ, ਕੰਮ ਨਹੀਂ ਕਰਦਾ ਬੱਚਾ, ਹੋਮਵਰਕ ਨਹੀਂ ਕਰਕੇ ਆਉਂਦਾ, ਉਹਨੂੰ ਝਿੜਕਾਂ ਮਾਰਦਾ, ਇੱਦਾਂ ਹੀ ਗੁਰੂ ਵੀ ਸਾਨੂੰ ਝਿੜਕਦਾ ਵੀ ਕਿਉਂ ਨਹੀਂ ਵੀ ਤੂੰ ਉੱਠਿਆ ਬਾਈ, ਕਿਉਂ ਨਹੀਂ ਸ਼ੁਕਰਾਨਾ ਕੀਤਾ ਬਾਈ, ਤੇ ਹੁਣ ਲੈ ਫਿਰ ਇਹਦੇ ਲਈ ਤੈਨੂੰ ਹੁਣ ਪਰੇਸ਼ਾਨੀ ਉਠਾਉਣੀ ਪਏਗੀ, ਕਿਉਂਕਿ ਤੂੰ ਵਾਅਦਾ ਕਰਕੇ ਆਇਆ ਸੀ ਮਾਂ ਦੇ ਗਰਭ ਵਿੱਚ ਵੀ ਮੈਂ ਤੇਰਾ ਸ਼ੁਕਰਾਨਾ ਕਰਦਾ ਕਰਾਂਗਾ, ਸਵਾਸਾਂ ਦਾ ਦਸਵੰਧ ਕੱਢਾਂਗਾ, ਤੂੰ ਆ ਕੇ ਭੁੱਲ ਗਿਆ ਤੇ ਤੂੰ ਕਹਿੰਦਾ ਹੁਣ ਮੈਂ ਕੌਣ ਤੇ ਤੂੰ ਕੌਣ। ਦਾਤ ਪਿਆਰੀ ਵਿਸਰਿਆ ਦਾਤਾਰਾ, ਹੁਣ ਚੀਜ਼ਾਂ ਆ ਗਈਆਂ ਹੱਥ, ਸਫਲਤਾ ਆ ਗਈ ਹੱਥ, ਮਾਇਆ ਹੋ ਗਈ ਚੋਖੀ, ਤੇ ਸਾਰਾ ਕੁਛ ਹੈ ਵੀ ਪਰਿਵਾਰ ਵੀ ਹੈ, ਬੱਚੇ ਹੈ। ਜੇ ਉਹਨਾਂ ਦੇ ਵਿੱਚ ਸੁੱਖ ਹੀ ਨਾ ਮਿਲਿਆ, ਪੈਸੇ ਵਿੱਚ ਸੁੱਖ ਹੀ ਨਾ ਮਿਲਿਆ, ਸਾਰਿਆਂ ਨੂੰ ਮਿਲਦਾ, ਪਰਿਵਾਰ ਵਿੱਚੋਂ ਸੁੱਖ ਹੀ ਨਾ ਮਿਲਿਆ, ਸਾਰਿਆਂ ਨੂੰ ਮਿਲਦਾ, ਫਿਰ ਕੀ ਕਰੇਗਾ? ਇਸ ਕਰਕੇ ਮਾਲਕ ਦੇ ਅੱਗੇ ਅਰਦਾਸ ਕਰੀਏ। ਸੋ ਅਸੀਂ ਅੱਜ ਦੇ ਲੜੀਵਾਰ ਸ਼ਬਦ ਦੀ ਬਹੁਤ ਹੀ ਸੋਹਣੀ ਪਿਆਰੀ ਵਿਚਾਰ ਮਹਾਰਾਜ ਨੇ ਮਿਹਰ ਕਿਰਪਾ ਕਰਕੇ ਦਇਆ ਕਰਕੇ ਸੇਵਾ ਲਈ ਹੈ। ਇਸ ਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ, ਮਹਾਰਾਜ ਸਭ ਨੂੰ ਖੁਸ਼ੀਆਂ ਤੇ ਤੰਦਰੁਸਤੀਆਂ ਬਖਸ਼ੇ। ਐਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।